ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਪਹੁੰਚੇ ਸੀ ਘੋੜਿਆਂ ਦਾ ਮੇਲਾ ਤਲਵੰਡੀ ਸਾਬੋ, ਜੋ ਕਿ ਤੁਹਾਨੂੰ ਦੱਸਿਆ ਸੀ ਕਿ ਚਾਰ ਤਰੀਕ ਤੋਂ ਸਟਾਰਟ ਹੋ ਕੇ, ਚਾਰ ਫਰਵਰੀ ਤੋਂ ਸਟਾਰਟ ਹੋ ਕੇ ਦਸ ਫਰਵਰੀ ਤੱਕ ਚੱਲੂਗਾ। ਤੇ ਅੱਜ ਇਹਦਾ ਤੀਜਾ ਦਿਨ ਹੈ ਜੀ। ਇਹ ਚਾਰ ਤਰੀਕ ਤੋਂ ਸ਼ੁਰੂ ਹੋਇਆ ਸੀ ਤੇ ਇਹਦੇ ਜਿਹੜੇ ਕੰਪੀਟੀਸ਼ਨ ਨੇ ਉਹ ਕੱਲ ਤੋਂ ਸ਼ੁਰੂ ਹੋ ਜਾਣਗੇ ਤੇ ਮਾਲ ਇੱਥੇ ਆਉਣਾ ਸ਼ੁਰੂ ਹੋ ਹੀ ਗਿਆ, ਤੁਸੀਂ ਵੇਖ ਹੀ ਸਕਦੇ ਹੋ। ਤੇ ਇਹਦੇ ਕੰਪੀਟੀਸ਼ਨ ਜਿਵੇਂ ਅ, ਘੋੜਿਆਂ ਦੀਆਂ ਦੌੜਾਂ ਹੋ ਗਈਆਂ, ਛਪੱਟਾ ਛਾਲਾਂ ਹੋ ਗਈਆਂ, ਤਾਂ ਇਹ ਕੰਪੀਟੀਸ਼ਨ ਕੱਲ ਤੋਂ ਸ਼ੁਰੂ ਹੋ ਜਾਣਗੇ। ਤੇ ਜਿਹੜੇ ਵੀ ਚਾਹਵਾਨ ਨੇ ਆਪਣੇ ਆਪਣੇ ਪਸ਼ੂ, ਪੰਛੀ, ਜਾਨਵਰ ਜੋ ਵੀ ਤੁਹਾਡੇ ਮਿਹਨਤ ਨਾਲ ਪਾਲੇ ਹੋਏ ਨੇ, ਤਾਂ ਤੁਸੀਂ ਉਹਨਾਂ ਨੂੰ ਇੱਥੇ ਕੰਪੀਟੀਸ਼ਨਾਂ ਦੇ ਵਿੱਚ ਲੈ ਕੇ ਆ ਸਕਦੇ ਹੋ। ਤੇ ਬਾਕੀ ਤੁਹਾਨੂੰ ਇੱਕ ਰਾਊਂਡ ਮਰਵਾ ਦਿੰਨੇ ਆ ਵੀ ਕਿੰਨਾ ਕੁ ਮਾਲ ਅੱਜ ਆ ਚੁੱਕਿਆ। ਸੋ ਆਜੋ।
ਦੇ ਵਿੱਚ ਵੀ ਰਸਤਾ ਕਲੀਅਰ ਰੱਖੋ। ਆਪਣੇ ਘੋੜੇ ਘੋੜੀਆਂ ਦੀ ਪਰਚੀ ਜ਼ਰੂਰ ਲੈ ਕੇ ਜਾਓ। ਠੀਕ ਹੈ, ਪਾਣੀ ਭਰਾਈ ਬਾਈ ਤੋਂ ਉਹ ਭਰਾ ਨਾ ਫਿਰ ਜਿਹੜਾ ਪਿਆ ਵਾਪਸੀ ਤੇ ਲੈ, ਵਾਪਸੀ ਤੇ ਭਰ ਜਾਓ,
ਇਹ ਉਹ ਨਹੀਂ ਹੈਗਾ ਜਿਨ੍ਹਾਂ ਨਾਲ ਆਪਾਂ ਕੱਲ ਗੱਲ ਕੀਤੀ ਸੀ।
ਹੈਂ?
ਵਾਪਸੀ ਤੇ ਭਰ ਜਾਓ, ਵਾਪਸੀ ਤੇ।
ਇਹਨੂੰ ਐ ਕਹੋ।
ਇੰਨਾ ਮੂਹਰੇ ਕਿ ਇਹਨਾਂ ਦੇ ਵੀ ਜਾਣਾ।
ਲੱਗ ਉਹੀ ਉਹੀ ਹਾਂ। ਇਹ ਮੈਂ ਜਗਮੋਹਨ ਨੂੰ ਆਖਿਆ ਵੀ ਜਗਮੋਹਨ, ਇਹਦਾ ਕੀ ਕਾਰਨ ਹੁੰਦਾ ਇਹਦਾ
ਸੋ ਲਾਈਟ ਵਾਲੇ ਵੀਰ
ਕਾਹਦਾ?
ਇੱਕ ਅਭੀ ਮਤਲਬ ਇਹ ਲੱਗਣ ਦਾ।
ਇਲੈਕਟ੍ਰੀਸ਼ਨ ਆਪਣੇ ਵਿਚਕਾਰ ਨੇਗੇ।
ਇਹ ਕਹਿੰਦੇ ਵੀ ਇਹ ਵੇਚਦੇ ਆ ਲੋਕ ਬਰੀਡ, ਮਤਲਬ ਅਲੱਗ ਅਲੱਗ ਬਰੀਡ ਹੁੰਦੀ ਹੈ।
ਸੋ ਜਿਹੜੇ ਵੀਰਾਂ ਨੂੰ ਲਾਈਟ ਲਵਾਉਣ ਦੀ ਜਾਂ ਠੀਕ ਕਰਵਾਉਣ ਦੀ ਕੋਈ ਦਿੱਕਤ ਆਉਂਦੀ ਹੈ, ਸੋ ਕਿਰਪਾ ਕਰਕੇ ਉਹਨਾਂ ਨਾਲ ਇੱਥੇ ਨੰਬਰ ਵੀ
ਇਹ ਕਿਹੜੇ ਸਟੱਡ ਫਾਰਮ?
ਗਾਇਸ, ਗਾਇਸ, ਤਾਂ ਹੀ ਨਹੀਂ ਚੱਕਦਾ।
ਹੈਗੇ ਨੇ, ਸੰਪਰਕ ਕਰਕੇ ਉਹਨਾਂ ਨੂੰ ਬੁਲਾ ਸਕਦੇ ਹੋ।
ਰਾਣਾ ਸਟੱਡ ਫਾਰਮ ਤਾਂ।
ਸੋ ਬਹੁਤ ਹੀ ਵਧੀਆ ਜਿਹੜਾ ਘੋੜੇ ਘੋੜੀਆਂ ਦਾ ਮੇਲਾ ਭਰ ਰਿਹਾ ਹੈ। ਕੱਲ ਨੂੰ ਆਪਣੇ ਕੰਪੀਟੀਸ਼ਨ ਸਟਾਰਟ ਹੋ ਜਾਣਗੇ।
ਆ ਦੇਖ ਜਿਵੇਂ ਕੱਲ ਤੋਂ ਕੰਪੀਟੀਸ਼ਨ ਸ਼ੁਰੂ ਹੋਣਾ ਹੈ।
ਸੱਤ, ਅੱਠ ਤੇ ਨੌਂ, ਤਿੰਨ ਦਿਨ ਲਗਾਤਾਰ ਕੰਪੀਟੀਸ਼ਨ ਹੋਣੇ ਨੇ।
ਇਹਨਾਂ ਦੀ ਰੇਸ ਵੀ ਹੋਊਗੀ, ਛਪੱਟਾ ਛਾਲਾਂ ਵੀ
ਫਿਰ
ਸੋ ਬਹੁਤ ਹੀ ਵਧੀਆ
ਹੋਣਗੀਆਂ।
ਦੇਖਣਾ ਤਾਂ ਉਹੀ ਹੁੰਦਾ ਹਨਾ।
ਹਾਂ, ਰੇਸ।
ਕੰਪੀਟੀਸ਼ਨ ਹੋਣੇ ਨੇ ਸੁਹੱਪਣ ਦੇ, ਦੌੜਾਂ ਦੇ। ਸੋ ਸੋਹਣੇ ਸੋਹਣੇ ਜਾਨਵਰ ਆਪਣੇ ਵਿੱਚ ਪਹੁੰਚੇ ਹੋਏ ਨੇ।
ਬਸ ਜਿਹੜੀ ਚੀਜ਼ ਉਹ
ਸੋ ਮੇਲਾ ਤੋਂ ਫਿਰ ਕੇ ਦੇਖੋ ਜੀ, ਲੱਗੀ ਹੋਈ ਹੈ, ਉਧਰ ਜਾ ਕੇ ਦਰਸ਼ਨ ਵੀ ਕਰੋ ਤੇ ਕਵੀਸ਼ਰੀ ਸੁਣੋ, ਬਹੁਤ ਵਧੀਆ ਗਿਆਨ ਪ੍ਰਾਪਤ ਕਰ। ਅਕਸਰ ਹੀ ਹੁੰਦਾ ਸੀ। ਸੋ ਆਪਣੇ ਵਿਚਕਾਰ ਬਹੁਤ ਵਧੀਆ ਕਵੀਸ਼ਰੀ ਜਥੇ ਪਹੁੰਚੇ ਹੋਏ ਨੇ, ਆਪਾਂ ਨੂੰ ਉਹ ਸੁਣਾ ਕੇ ਨਿਹਾਲ ਕਰ।
ਅੱਛਾ, ਤੁਹਾਡਾ ਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਅਹ, ਕਿੱਥੋਂ ਆਏ ਹੋ ਬਾਬਾ ਜੀ ਤੁਸੀਂ?
ਸਤਿ ਸ਼੍ਰੀ ਅਕਾਲ।
ਆ ਫਿਰ ਇੱਥੋਂ ਦੇ ਰਹਿਣ ਵਾਲੇ ਆ ਜੀ, ਤਲਵੰਡੀ ਤਲਵੰਡੀ ਸਾਬੋ ਦੇ।
ਤਲਵੰਡੀ ਸਾਬੋ ਦੇ। ਅੱਛਾ ਅੱਛਾ, ਇਹ ਮਾਲ ਤੁਹਾਡਾ?
ਹਾਂਜੀ ਹਾਂਜੀ।
ਅੱਛਾ ਅੱਛਾ, ਤੇ ਅਹ, ਮਤਲਬ ਕੱਲ ਤੋਂ ਇਹਨਾਂ ਦੇ ਕੰਪੀਟੀਸ਼ਨ ਕੱਲ ਤੋਂ ਸਟਾਰਟ ਹੋ ਜਾਣਗੇ?
ਹਾਂ ਜੀ, ਕੱਲ੍ਹ ਤੋਂ ਕਰਾਏ ਜਾਣਗੇ ਜੀ ਸਾਰੇ।
ਤੇ ਤੁਹਾਡੇ ਕਿੰਨੇ ਨਗ ਨੇ?
ਸਾਡੇ ਕੋਲ ਜੀ ਤਿੰਨ ਚਾਰ ਤਾਂ ਘਰੇ ਨੇ ਹਜੇ ਆਉਣ ਵਾਲੇ ਨੇ ਜੀ।
ਅੱਛਾ ਅੱਛਾ ਜੀ।
ਕੁਛ ਇਹ ਲਿਆਂਦੇ ਸਾਡੇ ਆਪਣੇ ਕੋਲ ਕਿੰਨੇ ਨਾਲ ਸਾਰੇ ਜੀ?
ਛੇ ਨਾ ਗਏ ਆ ਜੀ, ਤਿੰਨ ਆਉਣ ਵਾਲੇ ਆ।
ਅੱਛਾ ਅੱਛਾ ਜੀ।
ਹਾਂ, ਤਿੰਨ
ਤੇ ਤੁਹਾਡਾ ਇਹ ਮਤਲਬ ਇੱਕ ਤੁਸੀਂ ਬਿਜ਼ਨਸ ਦੀ ਤਰ੍ਹਾਂ ਇਹਨੂੰ ਉਹ ਕਰਿਆ ਜਾਂ ਸ਼ੌਂਕ ਵਜੋਂ ਪਾਲੇ ਹੋਏ ਆ?
ਬਿਜ਼ਨਸ ਵੀ ਕਰਦੇ ਆ ਬੇਟਾ। ਮੈਂ ਅਸੀਂ ਤਾਂ ਇਹ ਪਹਿਲੇ ਬ- ਮੈਂ ਤਾਂ ਬਚਪਨ ਤੋਂ ਇਹਨਾਂ ਕੰਮਾਂ 'ਚ, ਬਾਬਾ ਚੇਤਾ ਮੇਰਾ ਨਾਂ ਹੈ, ਸਭ ਦੁਨੀਆ ਦੇ ਉੱਤੇ ਮੇਰਾ ਨਾਂ ਆ।
ਅੱਛਾ, ਇਹ ਹੈਗੇ ਨੇ ਜੀ ਬਾਬਾ ਚੇਤਾ ਸਿੰਘ ਜੀ ਤਲਵੰਡੀ ਸਾਬੋ ਤੋਂ।
ਹਾਂਜੀ, ਘੋੜਿਆਂ ਦੇ ਆਗੂ, ਵੈਦ ਘੋੜਿਆਂ ਦਾ ਸਭ ਤੋਂ ਵੱਡਾ ਮੈਂ ਆ ਜੀ, ਮਾਲਕ ਨੇ ਕਰਿਆ ਮੈਨੂੰ।
ਅੱਛਾ ਜੀ। ਅੱਛਾ ਅੱਛਾ।
ਬਚਪਨ ਤੋਂ ਛੋਟਾ ਹੁੰਦਾ ਮੈਂ ਇਸ ਕੰਮ 'ਚ ਪਿਆ ਸੀ ਜੀ, ਤੇ ਮੇਰੇ ਤੇ ਬੜੇ ਗੁਰੂਆਂ ਦਾ ਹੱਥ ਆ।
ਹੂੰ ਹੂੰ ਹੂੰ। ਅੱਛਾ ਜੀ।
ਤੇ ਅਸੀਂ ਤਾਂ ਇਹ ਨਵੇਂ ਬੱਚਿਆਂ ਨੂੰ ਇਹ ਚੀਜ਼ਾਂ ਸਿਖਾਉਂਦੇ ਵੀ ਇੱਧਰ ਲੱਗ ਜਾਓ, ਨਸ਼ਾ ਤੋਂ ਬਚੋ।
ਬਿਲਕੁਲ ਬਿਲਕੁਲ, ਇਹ ਵੀ ਨਸ਼ਾ ਹੀ ਹੈ ਜੀ, ਹਨਾ?
ਹਾਂ ਹਾਂਜੀ ਹਾਂਜੀ, ਨਾਲੇ ਤਾਂ ਦੇਖੋ ਬੇ- ਬੇਟਾ ਇਹ ਕਮਾਈ ਆ, ਨਾਲੇ ਸ਼ੌਂਕ।
ਇਹ ਵੀ ਨਸ਼ਾ, ਇਹ ਨਸ਼ਾ ਸਭ ਤੋਂ ਵਧੀਆ। ਹਾਂਜੀ।
ਜਿੱਥੇ ਇਹ ਜਾਨਵਰ ਰਹਿਣਗੇ ਉੱਥੇ ਕਿਸੇ ਦਾ ਤੋੜੇ ਨਹੀਂ ਆਉਣਾ ਕਿਸੇ ਚੀਜ਼ ਦਾ ਵੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਇਹ ਤਾਂ ਦੁਨੀਆਦਾਰੀ ਹੈ, ਕਈ ਕਹਿ ਦਿੰਦੇ ਐਵੇਂ ਯਾਰ ਘੋੜਿਆਂ ਦੀ ਲਿੱਦ ਚੱਕੀ ਜਾਂਦੇ, ਇਹਦਾ ਕਰਮਾਂ ਵਾਲਾ ਲਿੱਦ ਚੱਕਦਾ ਬੇਟਾ।
ਬਿਲਕੁਲ ਬਿਲਕੁਲ ਜੀ।
ਜੀ ਬਿਲਕੁਲ।
ਹਰੇਕ ਬੰਦਾ ਨਹੀਂ ਇਹਦੇ ਵਿੱਚ ਚੱਕ ਸਕਦਾ ਇਹ ਮਹਾਰਾਜ ਦੇ ਆਪਣੇ ਪੀਰ ਪੈਗੰਬਰਾਂ ਦੇ ਜਾਨਵਰ ਨੇ, ਲਾ ਲਓ।
ਚੱਕ ਸਕਦਾ। ਬਿਲਕੁਲ, ਹਾਂਜੀ ਹਾਂਜੀ।
ਕਿਤੇ ਤੁਸੀਂ ਲਾ ਲਓ, ਮਹਾਰਾਜ ਦਸਵੇਂ ਪਾਤਸ਼ਾਹ ਨਾਲ ਇਹ, ਛੇਵੇਂ ਪਾਤਸ਼ਾਹ ਨਾਲ ਰਹੇ, ਗੁੱਗੇ ਪੀਰ ਨਾਲ ਇਹ ਰਹੇ, ਲੇਟ ਕੋਠੇ ਨਾਲ ਇਹ ਰਹੇ, ਐਵੇਂ ਤਾਂ ਨਹੀਂ ਦੁਨੀਆਦਾਰੀ ਇਹਨਾਂ ਨੂੰ ਪੂਜਦੀ ਬੇਟਾ।
ਜੀ ਜੀ ਬਿਲਕੁਲ ਬਿਲਕੁਲ।
ਤਾਂ ਬੜੀ ਵੱਡੀ ਖੇਡ ਆ ਇਹ।
ਬਿਲਕੁਲ ਬਿਲਕੁਲ, ਹਾਂਜੀ। ਤੇ ਇੱਕ ਮੈਂ ਇਹ ਪੁੱਛਣਾ ਚਾਹੂੰਗੀ ਤੁਹਾਨੂੰ ਵੀ ਤੁਸੀਂ ਹੁਣ ਇਹ ਕੰਪੀਟੀਸ਼ਨਾਂ 'ਚ ਵੀ ਭਾਗ ਲੈਣਗੇ ਤੇ ਇੱਥੋਂ ਇਹ ਪ੍ਰਬੰਧ ਤੁਹਾਨੂੰ ਕਿਹੋ ਜਿਹੇ ਲੱਗ ਰਹੇ ਨੇ?
ਹਾਂਜੀ, ਹਾਂਜੀ, ਹਾਂਜੀ। ਬਹੁਤ ਚੰਗੇ ਜੀ, ਬਹੁਤ ਚੰਗੇ ਪ੍ਰਬੰਧ ਹੈ ਜੀ, ਬਹੁਤ।
ਪਾਣੀ ਦਾ, ਬਿਜਲੀ ਦਾ?
ਸਾਰਾ ਵਧੀਆ ਜੀ ਪ੍ਰਬੰਧ, ਸਾਰੇ ਆਪਣੇ ਨਗਰਾਂ ਦੇ ਮੁੰਡੇ ਨੇ ਜੀ ਸਾਰੇ ਨਾਲ ਰਲੇ ਹੋਏ ਸਾਡੇ।
ਤੇ ਇਹ ਕਿੰਨੇ ਕੁ ਕਿੰਨਾ ਕੁ ਏਰੀਆ ਹੋਊਗਾ ਤੁਹਾਡੇ ਹਿਸਾਬ ਨਾਲ ਬਾਬਾ ਜੀ ਜਿੱਥੇ ਮੇਲਾ ਲੱਗ ਰਿਹਾ? ਦਸ ਕਿੱਲੇ, ਦਸ ਕਿੱਲੇ। ਇਹ ਦਸ ਕਿੱਲੇ ਦੇ ਏਕੜ ਦੇ ਵਿੱਚ ਮੇਲਾ ਹੈ ਜੀ। ਤਾਂ ਬਾਬਾ ਚੇਤਾ ਸਿੰਘ ਜੀ ਇਹ ਅ, ਵੈਦ ਵੀ ਨੇ। ਇੱਕ ਮੈਂ ਚੀਜ਼ ਇਹ ਵੀ ਦੱਸਣਾ ਚਾਹੂੰਗੀ, ਜਿਹੜੇ ਪਸ਼ੂ ਪਾਲਕ ਨੇ, ਜਿਹੜੇ ਇਸ ਕੰਮ ਦੇ ਵਿੱਚ ਕੋਈ ਨਵੀਂ ਜਨਰੇਸ਼ਨ ਆਉਣਾ ਚਾਹੁੰਦੀ ਆ ਜਾਂ ਕੁਝ ਕੁ ਲੋਕ ਆਏ ਹੋਏ ਨੇ, ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੂੰਗੀ ਕਿ ਇਹ ਬਾਬਾ ਚੇਤਾ ਸਿੰਘ ਜੀ ਜੋ ਤਲਵੰਡੀ ਸਾਬੋ ਤੋਂ ਨੇ, ਇਹ ਘੋੜੇ ਇਹ ਰੱਖਦੇ ਤਾਂ ਹੈਗੇ ਹੈਗੇ ਨੇ, ਓਨਰ ਤਾਂ ਹੈਗੇ ਨੇ ਘੋੜਿਆਂ ਦੇ, ਪਰ ਇਹ ਵੈਦ ਵੀ ਨੇ। ਤਾਂ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ, ਕਿਉਂਕਿ ਜਿੰਨੀ ਕੁ ਜਾਣਕਾਰੀ ਮੈਨੂੰ ਲੱਗਦਾ ਇਹਨਾਂ ਕੋਲੇ ਆ ਘੋੜਿਆਂ ਨੂੰ ਲੈ ਕੇ, ਓਨੀ ਮੈਨੂੰ ਨਹੀਂ ਲੱਗਦਾ ਕਿਸੇ ਕੋਲ ਹੋਊਗੀ। ਤੇ ਇਹਨਾਂ ਦਾ ਤੁਸੀਂ ਕਿੰਨੇ ਚਿਰ ਤੋਂ ਇਹ ਘੋੜੇ ਪਾਲਦੇ?
ਬੇਟਾ, ਅਸੀਂ ਬੱਚ- ਛੋਟੇ ਹੁੰਦੇ ਲੱਗੇ, ਬਚਪਨ ਤੋਂ ਛੋਟੇ ਜਿਹੇ ਹੁੰਦੇ ਆਪ ਚੰਗੀਆਂ ਵਰਗੀ ਸੀ ਛੋਟੇ ਹੁੰਦੇ।
ਮਤਲਬ ਤੁਹਾਡੇ ਅੱਛਾ ਅੱਛਾ।
ਲੱਤਾਂ ਨੂੰ ਚਮੜ ਜਾਂਦੇ ਹਾਂ, ਸਾਡੇ ਭਾਈ ਸਾਹਿਬ ਘੋੜੀਆਂ ਰੱਖਦੇ ਸੀ ਉਹਨਾਂ ਟਾਈਮਾਂ ਦੇ ਵਿੱਚ।
ਮਤਲਬ ਗੁੜਤੀ ਦੇ ਵਿੱਚ ਹੀ ਆ ਤੁਹਾਡੇ ਇਹ ਸ਼ੌਂਕ।
ਉਦੋਂ ਮਾਤਾ ਜੀ ਆਪਣੀ ਨਾ ਤਲਵੰਡੀ ਸਾਬੋ 'ਚ ਦੋ ਘੋੜੀਆਂ ਹੁੰਦੀਆਂ ਸੀ ਉਹਨਾਂ ਟਾਈਮਾਂ ਦੇ ਵਿੱਚ। ਉਦੋਂ ਤਾਂ ਤੁਹਾਨੂੰ ਹੱਥੀਂ ਕਣਕ ਵੱਢਣੀ, ਹੱਥੀਂ ਕਰਨਾ, ਫੜੇ ਵੀ ਹੱਕੇ ਮੈਂ ਨਾਲ।
ਅੱਛਾ।
ਹਾਂਜੀ ਹਾਂ।
ਅੱਛਾ ਅੱਛਾ।
ਮੇਰੇ ਤਾਂ ਬਾਬੇ ਹੀਰੋ ਵਾਲੇ ਨਾਥ ਜੀ ਵੱਡੇ, ਉਹਨਾਂ ਦੀ ਮਿਹਰ ਹੋਈ, ਫਿਰ ਮੈਨੂੰ ਆਹ ਸਾਰੇ ਪੰਨ ਚ ਪਾਇਆ।
ਅੱਛਾ ਅੱਛਾ, ਨਹੀਂ ਨਹੀਂ, ਬਹੁਤ ਵਧੀਆ, ਪ੍ਰਮਾਤਮਾ ਤਰੱਕੀਆਂ ਦੇਵੇ ਇਸ ਕੰਮ ਨੂੰ ਤੁਹਾਡੇ ਨੂੰ, ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ ਫਿਰ ਕੱਲ ਨੂੰ ਕੰਪੀਟੀਸ਼ਨ ਵੀ। ਬਹੁਤ ਵਧੀਆ ਲੱਗਿਆ ਜੀ ਬਾਬਾ ਜੀ ਨਾਲ।
ਮੈਂ ਹੀ ਹੋਣਾ ਜੀ ਸਾਰੇ ਫਰਕ ਕੱਢਣ ਵਾਲਾ ਜੀ।
ਓਕੇ ਓਕੇ, ਕਰਦੇ ਹਾਂ ਫਿਰ ਆਪਾਂ ਕੱਲ ਨੂੰ ਦੁਬਾਰਾ ਸੋ ਬਹੁਤ ਵਧੀਆ ਲੱਗਿਆ ਜੀ ਬਾਬਾ ਚੇਤਾ ਜੀ ਨਾਲ ਗੱਲ ਕਰਕੇ।
ਕੋਈ ਗੱਲ ਨਹੀਂ ਬੇਟਾ, ਕੋਈ ਗੱਲ ਨਹੀਂ।
ਠੀਕ ਹੈ ਬਾਬਾ ਜੀ, ਧੰਨਵਾਦ ਬਹੁਤ ਬਹੁਤ।
ਬੇਟਾ, ਧੰਨਵਾਦ, ਮਹਾਰਾਜ ਦੀਆਂ ਲੰਮੀਆਂ ਉਮਰਾਂ ਕਰੇ। ਉਹ ਬੱਲੇ ਬੱਲੇ।
ਹਾਂਜੀ, ਤਾਂ ਹੁਣ ਆਪਾਂ ਮੇਲੇ ਬਾਰੇ ਹੋਰ ਜ਼ਿਆਦਾ ਜਾਣਕਾਰੀ ਲੈਣੇ ਆ। ਤਾਂ ਇੱਥੇ ਬੈਠੇ ਨੇ ਜੀ ਬਾਬਾ ਜੋਰਾ ਸਿੰਘ ਜੀ, ਜਿਹੜੇ ਕਿ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਬਾਬਾ ਜੋਰਾ ਸਿੰਘ ਜੀ, ਤੇ ਨਾਲ ਹੀ ਸਾਡੇ ਤਲਵੰਡੀ ਸਾਬੋ ਦੇ ਬਹੁਤ ਹੀ ਵਧੀਆ ਪਰਸਨੈਲਿਟੀ ਨੇ ਸਰਦਾਰ ਬਲਵੀਰ ਸਿੰਘ ਜੀ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਤੇ ਮੈਨੂੰ ਥੋੜੀ ਜਿਹੀ ਨਾ ਮੇਲੇ ਬਾਰੇ ਜਾਣਕਾਰੀ ਚਾਹੀਦੀ ਹੈ ਜੀ ਕਿ ਆਪਾਂ ਲੋਕਾਂ ਨੂੰ ਸੱਦਾ ਦੇ ਸਕੀਏ।
ਹਾਂਜੀ।
ਤੇ ਇੱਕ ਤਾਂ ਮੈਂ ਇਹ ਪੁੱਛਣਾ ਚਾਹੂੰਗੀ ਵੀ ਇਹ ਕਿੰਨੇ ਟਾਈਮ ਤੋਂ ਮੇਲਾ ਹੋ ਰਿਹਾ?
ਹਾਂਜੀ।
ਤੇ ਕਿੰਨਾ ਇਹ ਕਿੰਨਵਾਂ ਮੇਲਾ ਤੇ ਕਿੰਨੇ ਟਾਈਮ ਤੋਂ ਹੋ ਰਿਹਾ?
ਚੌਥਾ ਮੇਲਾ ਹੈ ਭੈਣੇ।
ਅੱਛਾ ਜੀ।
ਵੀ ਲਗਾਤਾਰ ਚਾਰ ਸਾਲ ਹੋ ਗਏ ਮੇਲਾ ਲੱਗਦੇ ਨੂੰ। ਤੇ ਸ਼੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਬਣਾਈ ਹੋਈ ਹੈ ਆਪਣੀ ਤਲਵੰਡੀ ਸਾਬੋ, ਲੋਕਲ ਬੰਦੇ ਆ ਸਾਰੇ, ਤੇ ਉਹ ਉਹਨਾਂ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਹੈਗਾ। ਤੇ ਇਹਦੇ ਵਿੱਚ ਮਤਲਬ ਜ- ਖਾਸ ਕਰਕੇ ਤਾਂ ਘੋੜਿਆਂ ਦਾ ਮੇਲਾ ਇਹ, ਬਾਕੀ ਸਾਰੇ ਪਸ਼ੂ ਪੰਛੀ ਆਉਣਗੇ, ਜਿੰਨਾ ਵੀ ਪਸ਼ੂ ਧਨ ਹੈਗਾ ਹੈਗਾ ਸਾਰੇ ਉਹ ਆਉਣਗੇ ਤੇ ਉਹਨਾਂ ਦੇ ਆਪਣੇ ਕੰਪੀਟੀਸ਼ਨ ਹੋਣਗੇ। ਇਹ ਵੈਸੇ ਇਹਦੀਆਂ ਡੇਟਾਂ ਹੈਗੀਆਂ ਚਾਰ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਹੈ।
ਹਾਂਜੀ।
ਤੇ ਕੱਲ ਨੂੰ ਸੱਤ ਤਰੀਕ ਤੋਂ ਆਪਣਾ ਹੈਗਾ ਪਹਿਲੇ ਦਿਨ ਤਾਂ ਪ੍ਰਦਰਸ਼ਨੀ ਹੈ ਘੋੜਿਆਂ ਦੀ, ਮਤਲਬ ਜਿਹੜੀ ਕਿ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਚੱਲਣੀ ਹੈ।
ਤੇ ਅੱਜ ਛੇ ਤਰੀਕ ਹੈ ਜਿਹੜੇ ਮਤਲਬ ਅੱਜ ਕਵਿਸ਼ਰੀ ਦਰਬਾਰ ਹੋਣਾ ਇੱਥੇ।
ਠੀਕ ਹੈ ਜੀ।
ਤੇ ਸੱਤ ਤਰੀਕ ਨੂੰ ਮਤਲਬ ਹੋਊਗੀ ਪ੍ਰਦਰਸ਼ਨੀ, ਅੱਠ ਤਰੀਕ ਨੂੰ ਅਰੇਬੀਆ ਚਾਲਾਂ ਹੋਣਗੀਆਂ ਤੇ ਘੋੜਿਆਂ ਦੀਆਂ, ਤੇ ਨੌ ਤਰੀਕ ਨੂੰ ਛਪੱਟਾ ਦੌੜਾ ਕਹਿ ਦਿੰਦੇ ਹੈਗੇ ਆ, ਉਹ ਹੋਣਗੀਆਂ ਜੀ।
ਜੀ। ਜੀ ਜੀ ਜੀ। ਜੀ।
ਇਹਦੇ ਚਾਰ ਇਵੈਂਟ ਹੈ ਮੁੱਖ ਮਤਲਬ ਆਪਣੇ।
ਓਕੇ ਜੀ। ਤੇ ਇਹਦੀ ਜਿਹੜੀ ਮਤਲਬ ਇੱਕ ਜਾਨਵਰ ਦੀ ਪਰਚੀ ਫੀਸ ਆਪਾਂ ਜੇ ਦੱਸੀਏ ਵੀ ਆਪਣੀ ਆਡੀਅੰਸ ਨੂੰ, ਇੱਕ ਜਾਨਵਰ ਦੀ ਜਾਂ ਇੱਕ ਪਸ਼ੂ ਦੀ ਪਰਚੀ ਫੀਸ ਕਿੰਨੀ ਹੈ ਜੀ?
ਇਹ ਤਾਂ ਐਂਟਰੀ ਦੀ ਹੈ ਭਾਈ ਦੋ ਸੌ ਰੁਪਈਆ।
ਦੋ ਕੁ ਸੌ ਮਤਲਬ ਐਂਟਰੀ।
ਜਿਹੜਾ ਇਹ ਅ, ਕਾਕੇ ਆਪਾਂ ਲਿਆ ਨਾ ਬੀਬਾ, ਅ, ਜਗ੍ਹਾ ਹੈਗੀ, ਇਹ ਸਾਰੀ ਠੇਕੇ ਤੇ ਲਈ ਹੈ, ਖਾਲਸਾ ਸਕੂਲ ਦੀ ਆ।
ਜੀ ਜੀ ਜੀ। ਜੀ ਜੀ।
ਉਹਦਾ ਆਪਾਂ ਠੇਕਾ ਭਰਨ ਵਾਸਤੇ ਇੱਕ ਮਤਲਬ ਨਗੂਣੀ ਜੀ ਮਤਲਬ ਐਂਟਰੀ ਫੀਸ ਹੈ, ਬਾਕੀ ਤਾਂ ਸਾਰਾ ਕੁਝ।
ਹਾਂ, ਇੱਕ ਨਾਮ ਮਾਤਰ ਜੀ ਦੋ ਸੌ ਰੁਪਏ। ਹਾਂਜੀ, ਇੱਕ ਨਾਮ ਮਾਤਰ ਜੀ ਫੀਸ ਆ ਦੋ ਸੌ ਰੁਪਏ ਜੋ ਐਂਟਰੀ ਫੀਸ ਹੈ ਇਹਦੀ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ
ਤੇ ਇੱਕ ਮੈਂ ਪੁੱਛਣਾ ਚਾਹੂੰਗੀ ਵੀ ਜਿਵੇਂ ਇੱਥੇ ਇੰਨੇ ਜ਼ਿਆਦਾ ਪਸ਼ੂ ਆ ਰਹੇ ਨੇ, ਜਾਨਵਰ ਆ, ਇਹਨਾਂ 'ਚ ਵਿਕਰੀ ਵਾਸਤੇ ਵੀ ਹੈ ਜਾਂ ਇਕੱਲੇ ਕੰਪੀਟੀਸ਼ਨ ਵਾਸਤੇ ਹੈ?
ਹਾਂਜੀ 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 ਮਤਲਬ ਅ, ਜਿਵੇਂ ਵੀ ਕਿਸੇ ਨੂੰ ਆਪਦਾ ਚੰਗਾ ਲੱਗਦਾ, ਜਿਹਨੇ ਵੇਚਣਾ ਖਰੀਦਣਾ ਉਹ ਵੇਚ ਸਕਦੇ ਹੈ, ਜਿਹਨੇ ਇਕੱਲਾ ਪ੍ਰਦਰਸ਼ਿਤ ਕਰਨਾ ਆਪਦੇ ਜਾਨਵਰ ਸੁਹੱਪਣ ਵਾਸਤੇ ਦਿਖਾਉਣੇ ਆ ਲੋਕਾਂ ਨੂੰ, ਜਿੱਦਾਂ ਮਤਲਬ ਇਹਦਾ ਚੱਲਦਾ ਹੈਗਾ ਅ, ਮਤਲਬ ਬਰੀਡਿੰਗ ਦਾ ਜ਼ਿਆਦਾ ਹੁੰਦਾ ਹੈਗਾ ਘੋੜਿਆਂ ਦਾ, ਵੀ ਉਹਦੇ 'ਚ ਦੋ ਤਿੰਨ ਆਪਣੇ ਨਸਲਾਂ ਜਿਹੜੀਆਂ ਪੰਜਾਬ 'ਚ ਮੇਨ ਆ, ਇੱਕ ਨੁਕਰਾ ਨਸਲ ਹੋ ਗਈ, ਇੱਕ ਮਾਰਵਾੜੀ ਨਸਲ ਹੋ ਗਈ, ਬਾਕੀ ਮੱਝੂ ਕੇ ਲਾਈਨ ਆਪਣੇ ਪੰਜਾਬ ਦੀ ਹੈਗੀ ਹੈ ਜੀ।
ਅੱਛਾ ਅੱਛਾ। ਜੀ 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 ਜੀ। ਹੂੰ। ਜੀ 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 ਜੀ। ਜੀ ਜੀ।
ਅਤੇ ਬਾਕੀ ਮਤਲਬ ਜਿਹੜੇ ਹੈਗੇ ਆ ਦੌੜਾਂ ਵਾਸਤੇ, ਉਹਦੇ 'ਚ ਸਿੰਧੀ ਅ, ਉਹ ਉਹ ਮੇਨ ਹੁੰਦੇ ਆ, ਖੁੱਲ੍ਹੇ ਕੰਨਾਂ ਵਾਲੇ ਹੁੰਦੇ, ਉਹ ਭੱਜਦੇ ਵੱਧ, ਉਹ ਦੌੜਾਂ ਦੇ ਵਿੱਚ ਭਾਗ ਜਾਂਦੇ ਨੇ।
ਹੂੰ ਹੂੰ। ਜੀ। ਅੱਛਾ ਜੀ, ਉਹ ਦੌੜਾਂ ਦੇ ਵਿੱਚ ਭਾਗ ਲੈਂਦੇ। ਜੀ ਜੀ। ਮਤਲਬ ਇਹ ਜਿਹੜੇ ਦਰਸ਼ਕ ਇੱਥੇ ਆਉਣਾ ਚਾਹੁੰਦੇ ਨੇ ਤੇ ਤੁਹਾਡੇ ਲਈ ਜੇ ਤੁਸੀਂ ਵਿਕਰੀ ਲਈ ਵੀ ਆਪਣੇ ਪਸ਼ੂ ਇੱਥੇ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਵਿਕਰੀ ਲਈ ਵੀ ਲਿਆ ਸਕਦੇ ਹੋ। ਕੋਈ ਇਹ ਨਹੀਂ ਕੰਪਲਸਰੀ ਵੀ ਤੁਸੀਂ ਇਕੱਲਾ ਕੰਪੀਟੀਸ਼ਨ 'ਚ ਭਾਗ ਲੈਣਾ। ਜੇ ਤੁਸੀਂ ਉਹਨਾਂ ਦਾ ਇੱਕ ਸੁਹੱਪਣ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਇੱਥੇ ਇੱਕ ਸ਼ੋਕੇਸ ਵਜੋਂ ਵੀ ਲਿਆ ਸਕਦੇ ਹੋ ਕਿ ਸਾਡਾ ਇਹ ਜਾਨਵਰ ਇੰਨਾ ਸੋਹਣਾ, ਕਿਉਂਕਿ ਸੋਹਣੀਆਂ ਚੀਜ਼ਾਂ ਦੇਖਣ ਵਾਸਤੇ ਇੱਥੇ ਇਕੱਠ ਹੋ ਰਿਹਾ, ਤਾਂ ਤੁਸੀਂ ਉਹਨਾਂ ਨੂੰ ਇੱਕ ਸੋਹਣੇਪਣ ਵੱਲੋਂ ਦਿਖਾ ਵੀ ਸਕਦੇ ਹੋ ਤੇ ਕੰਪੀਟੀਸ਼ਨਾਂ 'ਚ ਭਾਗ ਵੀ ਲੈ ਸਕਦੇ ਹੋ ਤਾਂ ਕਿ ਤੁਹਾਡੀ ਤੁਹਾਨੂੰ ਵੀ ਤੁਹਾਡੇ ਪਸ਼ੂ ਦੀ ਕਾਬਲੀਅਤ ਪਤਾ ਲੱਗੇ।
ਇਹਦੇ 'ਚ ਬੀਬਾ ਜੀ ਐਂ ਹੈ, ਮਤਲਬ ਵੀ ਇਹ ਇੱਕ ਮਿੱਲ ਹੈ, ਨਹੀਂ ਤਾਂ ਅਸੀਂ ਇਹਨੂੰ ਕੋਈ ਨਾ ਤਾਂ ਮੰਡੀ ਹੈ ਇਹ ਵੀ ਜੇ ਆਪਾਂ ਕਹਿ ਦਈਏ, ਅਤੇ ਨਾ ਹੀ ਇਕੱਲਾ ਸ਼ੋਅ ਹੈ।
ਹਾਂ। ਜੀ ਜੀ। ਹਾਂਜੀ ਹਾਂਜੀ। ਜੀ ਜੀ।
ਵੀ ਜਿਹੜੇ ਹੁਣ ਅੱਜ ਕੱਲ੍ਹ ਲੋਕ ਸ਼ੋਅ ਬਣਾਉਂਦੇ ਹੈਗੇ, ਉਹ ਫਸਟ ਸੈਕਿੰਡ ਥਰਡ ਦੇ ਕਰਕੇ ਕਰਦੇ ਆ।
ਹੂੰ ਹੂੰ ਹੂੰ। ਪੋਜੀਸ਼ਨਾਂ ਕੱਢਦੇ ਆ, ਹਾਂ।
ਅਸੀਂ ਕਹਿੰਦੇ ਹਾਂ ਵੀ ਛੋਟੇ ਜਿਹੜੇ ਜ਼ਿਮੀਂਦਾਰ ਹੈ, ਜੇ ਕਿਸੇ ਕੋਲੇ ਮਤਲਬ ਹਜ਼ਾਰਾਂ ਦਾ ਪਸ਼ੂ ਹੈ, ਅਸੀਂ ਉਹਨੂੰ ਵੀ ਉਤਸ਼ਾਹਿਤ ਕਰਨ ਵਾਸਤੇ ਜਿਹਨੇ ਵੀ ਇੱਥੇ ਲਿਆ ਕੇ ਜਾਨਵਰ ਐਂਟਰ ਕੀਤਾ, ਜਿਹੜੇ ਆਪਣੇ ਕੱਲ੍ਹ ਨੂੰ ਪ੍ਰਦਰਸ਼ਨੀ ਹੋਊਗੀ, ਸਾਰਿਆਂ ਨੂੰ ਇਨਾਮ ਖਰਾਮ ਦੇਣੇ ਆ, ਵੀ ਸਾਰਿਆਂ ਨੂੰ ਹੀ, ਵੀ ਹਾਂ ਛੋਟਿਆਂ ਨੂੰ ਵੀ, ਜਿਹਦਾ ਜਿਹੋ ਜਿਹਾ ਵੀ ਜਾਨਵਰ ਹੈ ਉਹਨੂੰ ਉਸੇ ਕੈਟਾਗਰੀ ਦੇ ਵਿੱਚ ਉਹਨੂੰ ਮਤਲਬ ਪ੍ਰੋਤਸਾਹਨ ਕਰਨਾ ਹੈ ਮੇਲਾ ਕਮੇਟੀ ਵੱਲੋਂ, ਵੀ ਇਹੋ ਜਿਹੇ ਜਾਨਵਰਾਂ ਦੀ ਆਪਦੀ ਚੰਗੀ ਬਰੀਡਿੰਗ ਕਰਕੇ ਅਗਾਂਹ ਨੂੰ ਹੋਰ ਉਤਸ਼ਾਹਿਤ ਹੋਣ।
ਹੂੰ ਹੂੰ। ਜੀ ਜੀ। ਹਾਂਜੀ। ਅੱਛਾ, ਵੀ ਸਾਰਿਆਂ ਨੂੰ ਹੀ ਮੌਕਾ ਹੈ। ਜੀ ਜੀ। ਬਿਲਕੁਲ।
ਮੇਨ ਗੱਲ ਇਹ ਹੈ ਵੀ ਆਪਣੇ ਪੰਜਾਬ 'ਚ ਯੂਥ ਬਾਹਰ ਜਾ ਰਿਹਾ ਜਾਂ ਕਹਿੰਦੇ ਹੈਗੇ ਵੀ ਇੱਥੇ ਸਾਡਾ ਕੁਛ ਨਹੀਂ ਹੈਗਾ, ਇੱਥੇ ਬਹੁਤ ਕੁਛ ਹੈ।
ਹਾਂਜੀ ਹਾਂਜੀ।
ਵੀ ਇਹ ਜਿਹੜਾ ਹੈਗਾ ਹੈਗਾ ਇੱਕ ਤਾਂ ਆਪਣਾ ਕਿਸਾਨੀ ਦੇ ਨਾਲ ਜੁੜਦਾ ਧੰਦਾ, ਜਿਵੇਂ ਪਸ਼ੂ ਧਨ ਆਪਾਂ ਪਹਿਲਾਂ ਤੋਂ ਮੱਝਾਂ ਗਾਵਾਂ ਰੱਖਦੇ ਹਾਂ, ਉਵੇਂ ਆਪਾਂ ਘੋੜੇ ਨਾਲ ਰੱਖ ਸਕਦੇ ਹੈਗੇ।
ਬਿਲਕੁਲ।
ਅਤੇ ਉਸ ਤੋਂ ਬਾਅਦ ਮਤਲਬ ਵੀ ਸਾਰਿਆਂ ਨੂੰ ਪ੍ਰੋਤਸਾਹਨ ਕਰਦੇ ਹਾਂ। ਜਿਹੜੇ ਕੰਪੀਟੀਸ਼ਨ ਹੈ ਮੇਨ ਵੀ ਬੱਚੇ ਦੁਬਾਰੇ ਰਾਈਡਿੰਗ ਨਾਲ ਜੁੜਨ, ਵੀ ਬੱਚਿਆਂ ਨੂੰ ਘੋੜਿਆਂ ਬਾਰੇ, ਜਿਵੇਂ ਸਾਡੇ ਪਿਓ ਦਾਦੇ ਬਜ਼ੁਰਗ ਪਹਿਲਾਂ ਇਹ ਮੇਨ ਸਾਧਨ ਹੀ ਸੀਗਾ ਵੀ ਜੇ ਆਪਾਂ ਕਹਿ ਦਈਏ ਇਹ ਆਵਾਜਾਈ ਦਾ, ਤੇ ਉਦੋਂ ਕਿਉਂ ਮਸ਼ੀਨਰੀ ਘੱਟ ਸੀਗੀ, ਹੁਣ ਦੁਬਾਰੇ ਤੋਂ ਮਤਲਬ ਬੱਚਿਆਂ ਨੂੰ ਸ਼ੌਂਕ ਜਾਗ ਗਿਆ, ਹੁਣ ਰਾਈਡਾਂ ਹੁੰਦੀਆਂ ਨੇ ਵੀ ਬੱਚੇ ਆਪਦੇ ਲੈਵਲ ਤੇ ਕਰਦੇ ਹੈਗੇ।
ਹਾਂ, ਬਿਲਕੁਲ ਜੀ। ਹਾਂਜੀ।
ਉਹਦੇ ਕਰਕੇ ਆਪਾਂ ਇਹ ਮਤਲਬ ਮਾਲਵੇ ਦਾ ਐਂ ਕਹਿੰਦੇ ਨੇ ਵੀ ਇਹ ਪਹਿਲਾ ਹੀ ਆ ਵੀ ਜਿਹੜਾ ਕੰਪੀਟੀਸ਼ਨ ਹੁੰਦੇ ਆ ਜਾਂ ਆਪਣਾ ਮੰਡੀ ਤਾਂ ਇੱਕ ਨਾ ਆਪਣੀ ਜ਼ਿਆਦਾ ਮੁਕਤਸਰ ਦੀ ਮੰਡੀ ਮਸ਼ਹੂਰ ਸੀਗੀ ਘੋੜਿਆਂ ਦੀ, ਉੱਥੇ ਲੱਗਦੀ ਹੈ।
ਜੀ ਜੀ। ਹਾਂਜੀ।
ਪਰ ਜਿਹੜੀਆਂ ਆਹ ਗੇਮਾਂ ਹੁੰਦੀਆਂ ਤੇ ਜਿਹੜਾ ਆਪਣਾ ਨਾਲ ਸੱਭਿਆਚਾਰਕ, ਜਿਵੇਂ ਹੁਣ ਆਹ ਕਵਿਸ਼ਰੀ ਦਾ ਰੰਗ ਹੈ, ਇਹ ਸਾਡੇ ਉੱਘੇ ਮਤਲਬ ਮਾਲਵੇ ਦੇ ਰਾਸ਼ਟਰਪਤੀ ਅਵਾਰਡੀ ਮਾਸਟਰ ਰੇਵਤੀ ਪ੍ਰਸ਼ਾਦ ਜੀ ਸ਼ਰਮਾ, ਹਾਂ ਵੀ ਮਤਲਬ ਇਹੋ ਜਿਹੇ ਮਹਾਂਪੁਰਸ਼ਾਂ ਦੀ ਸਾਨੂੰ ਸੇਧ ਮਿਲਦੀ ਹੈ।
ਹੂੰ ਹੂੰ। ਹਾਂਜੀ। ਅੱਛਾ ਜੀ।
ਸਾਡੇ ਬੱਚੇ ਜਦੋਂ ਆ ਕੇ ਦੇਖਣਗੇ, ਸੁਣਨਗੇ, ਤਾਂ ਉਹ ਬੱਚਿਆਂ ਦੇ ਮਤਲਬ ਦੇਖੋ ਤੁਸੀਂ, ਰਾਸ਼ਟਰਪਤੀ ਅਵਾਰਡ ਮਿਲਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਵੀ।
ਜੀ। ਜੀ। ਜੀ ਜੀ, ਬਹੁਤ ਵੱਡਾ ਇੱਕ ਮਾਣ ਵਾਲੀ ਗੱਲ ਹੈ ਜੀ ਸਾਡੇ ਲਈ।
ਹਾਂਜੀ ਹਾਂ, ਹਾਂਜੀ ਹਾਂ, ਵੀ ਤਾਂ ਕਰਕੇ ਅਸੀਂ ਇਸ ਗੱਲ ਕਹਿੰਦੇ ਹਾਂ ਵੀ ਗਾਂਹ ਜਾ ਕੇ ਅਸੀਂ ਇਹਨੂੰ ਘੋਲਾਂ ਵਾਸਤੇ ਵੀ ਸਾਡਾ ਮਨ ਹੈਗਾ ਵੀ ਅੱਗੇ ਤੋਂ ਲਾਸਟ ਵਾਲੇ ਦਿਨ ਘੋਲਾਂ ਖੇਡਾਂ ਕਰਾਇਆ ਕਰੀਏ, ਵੀ ਇਹਨੂੰ ਇੱਕ ਸੱਭਿਆਚਾਰ ਦਾ ਰੂਪ ਦੇਈਏ, ਵੱਡਾ ਮੇਲਾ ਬਣਾਈਏ।
ਹੂੰ ਹੂੰ। ਮਤਲਬ ਜਿਵੇਂ ਜਿਵੇਂ ਆਪਣਾ ਜਿਵੇਂ ਇਸ ਵਾਰ ਚੌਥਾ ਹੈ, ਪੰਜਵਾਂ ਇਦੋਂ ਜ਼ਿਆਦਾ ਗਰੋ ਕਰੂਗਾ, ਆਪਾਂ ਹੋਰ ਕੁਝ ਸੋਚਾਂਗੇ, ਛੇਵੇਂ ਚ ਉਦੋਂ ਜ਼ਿਆਦਾ ਗਰੋ ਕਰਵਾਵਾਂਗੇ।
ਹਾਂਜੀ ਹਾਂਜੀ। ਬਾ ਬਾਕੀ ਬੀਬਾ ਜੀ ਇਹ ਹੈ ਵੀ ਇੱਥੇ ਸਾਰੇ ਪਰਿਵਾਰਾਂ ਸਮੇਤ ਆਉਂਦੇ ਆ, ਜਿਵੇਂ ਭੈਣੇ ਤੁਸੀਂ ਆਏ ਹੋ, ਵੀ ਇੱਥੇ ਕੋਈ ਵੀ ਬੱਚੇ ਵੀ ਆਉਣ ਤਾਂ ਇੱਥੇ ਸੇਫ ਫੀਲ ਹੁੰਦਾ।
ਹਾਂਜੀ। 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 ਬਿਲਕੁਲ।
ਕਿਉਂ ਇੱਥੇ ਸਾਡੀ ਮੇਲਾ ਕਮੇਟੀ ਇੰਨੀ ਸਖਤ ਹੈ ਵੀ ਕਿਸੇ ਨੂੰ ਅਸੀਂ ਉੱਚੀ ਆਵਾਜ਼ 'ਚ ਡੈਕ ਵੀ ਨਹੀਂ ਲਾਉਣਾ। ਵੀ ਆਮ ਮੇਲਿਆਂ 'ਚ ਕੀ ਹੁੰਦਾ ਨਾ ਵੀ ਯੂਥ ਹੈ ਥੋੜ੍ਹਾ ਜਿਹਾ, ਕਈ ਵਾਰੀ ਉਹ ਪਾਉਂਦੇ ਹੈਗੇ ਸ਼ੋਰ ਸ਼ਰਾਬਾ, ਹੁੱਲੜਬਾਜੀ, ਵੀ ਉਹਨਾਂ ਚੀਜ਼ਾਂ ਤੋਂ ਵੀ ਸਾਡੀ ਕਮੇਟੀ ਰੋਕਦੀ ਆ ਵੀ ਇੱਥੇ ਜੋ ਵੀ ਹੈ ਮਤਲਬ ਆਪਦਾ ਦਾਇਰੇ ਦੇ ਵਿੱਚ ਰਹਿ ਕੇ ਕਰ ਸਕਦਾ ਜੇ ਕੋਈ।
ਬਿਲਕੁਲ ਹਾਂਜੀ। ਹੁੱਲੜਬਾਜੀ ਚੱਲ ਪੈਂਦੀ ਹੈ ਜਵਾਕਾਂ ਦੀ। ਜੀ।
ਹਾਂ ਵੀ ਮਤਲਬ ਕਿਉਂ ਧੀਆਂ ਭੈਣਾਂ ਨੇ, ਪਰਿਵਾਰਾਂ ਨੇ ਆਉਣਾ ਤੇ ਦਮਦਮਾ ਸਾਹਿਬ ਦਾ ਆ ਨਾਲ ਸਾਡੇ ਹੋਸਟਲ ਹੈ ਭੈਣਾਂ ਦਾ, ਵੀ ਉਹਦੇ ਕਰਕੇ ਅਸੀਂ ਸਾਰੇ ਪੂਰਾ ਇਹਦਾ ਮਤਲਬ ਮੇਲਾ ਕਮੇਟੀ ਨੇ ਸਖਤ ਆਪਦੇ ਹਦਾਇਤਾਂ ਦਿੱਤੀਆਂ ਹੋਈਆਂ।
ਹਾਂਜੀ। ਹਦਾਇਤਾਂ ਦਿੱਤੀਆਂ ਹੋਈਆਂ।
ਹਾਂਜੀ ਹਾਂਜੀ। ਤੇ ਇੱਕ ਸਾਡੇ ਵੱਲੋਂ, ਮੇਲਾ ਕਮੇਟੀ ਵੱਲੋਂ, ਤਲਵੰਡੀ ਸਾਬੋ ਨਗਰ ਵੱਲੋਂ ਵੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚੋ, ਇੱਕ ਵਾਰੀ ਦੇਖੋ, ਤੁਹਾਡਾ ਮਨ ਖੁਸ਼ ਹੋਊਗਾ।
ਤਾਂ ਜਿਵੇਂ ਕਿ ਤੁਹਾਨੂੰ
ਇਸ ਚੀਜ਼ ਦੀ ਸਾਡੀ ਜ਼ਿੰਮੇਵਾਰੀ।
ਜੀ ਜੀ ਬਿਲਕੁਲ।
ਹਾਂਜੀ।
ਤਾਂ ਬਹੁਤ ਸੋਹਣਾ ਉਪਰਾਲਾ ਕੀਤਾ ਹੋਇਆ ਜੀ। ਇੱਥੇ ਕੋਈ ਇਹ ਨਹੀਂ ਕਿ ਇਕੱਲਾ ਕੰਪੀਟੀਸ਼ਨ ਆ, ਕਿਸੇ ਨੂੰ ਪਤਾ ਨਹੀਂ ਕਿਸੇ ਨੂੰ ਭਾਗ ਲੈਣ ਦਾ ਮੌਕਾ ਮਿਲੂ ਜਾਂ ਨਹੀਂ ਮਿਲੂ। ਜਿਵੇਂ ਕਿ ਤੁਹਾਨੂੰ ਜਾਣਕਾਰੀ ਦਿੱਤੀ ਆ ਵੀ ਇਹਦੇ ਵਿੱਚ ਹਰ ਜਿਹੜਾ ਵੀ ਆਪਣੇ ਪਸ਼ੂ ਪੰਛੀ ਨੂੰ ਇੱਥੇ ਲੈ ਕੇ ਆ ਗਿਆ, ਹਰ ਕਿਸੇ ਨੂੰ ਮਤਲਬ ਓਨਾ ਹੀ ਪ੍ਰੋਤਸਾਹਨ ਕੀਤਾ ਜਾਊਗਾ, ਤੁਹਾਨੂੰ ਓਨਾ ਹੀ ਹੌਸਲਾ ਅਫਜ਼ਾਈ ਮਿਲੂਗੀ ਤਾਂ ਕਿ ਅਗਲੀ ਵਾਰ ਤੁਸੀਂ ਹੋਰ ਵਧੀਆ ਤਿਆਰੀ ਕਰਕੇ ਆਓ। ਤਾਂ ਸਭ ਨੂੰ ਇੱਥੇ ਪਹੁੰਚਣ ਦਾ ਖੁੱਲ੍ਹਾ ਸੱਦਾ ਏ, ਤਾਂ ਜੋ ਵੀ ਆਉਣਾ ਚਾਹੁੰਦਾ ਆਓ। ਤਾਂ ਜਿੰਨਾ ਕੁ ਕਰੇਜ਼ ਆਪਣੀ ਯੂਥ ਦੇ ਵਿੱਚ ਬਾਹਰਲੇ ਮੁਲਕਾਂ ਦਾ ਤਾਂ ਚਾਹੁੰਦੇ ਆ, ਇਹਨਾਂ ਦੇ ਇਸ ਉਪਰਾਲੇ ਦੇ ਸਦਕਾ ਇਹੀ ਆ ਇਹਦਾ ਮੇਨ ਉਦੇਸ਼ ਵੀ ਆਪਾਂ ਯੂਥ ਨੂੰ ਦੁਬਾਰਾ ਤੋਂ ਇਹਨਾਂ ਚੀਜ਼ਾਂ ਵੱਲ ਲੈ ਕੇ ਆਈਏ, ਕਿਉਂਕਿ ਇਹਨਾਂ ਚੀਜ਼ਾਂ ਦਾ ਵੀ ਇੱਕ ਨਸ਼ਾ ਹੀ ਹੈ, ਹਨਾ। ਜ਼ਰੂਰੀ ਨਹੀਂ ਆਪਾਂ ਨਸ਼ੇ ਉਹੀ ਕਰਨੇ ਆ ਜਿਹੜੇ ਸਿਹਤ ਨੂੰ ਹਾਨੀਕਾਰਕ ਆ ਸਿਹਤ ਲਈ, ਤਾਂ ਇਹ ਵਾਲੇ ਨਸ਼ੇ ਕਰੋ। ਯੂਥ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਯੂਥ ਆ ਜਿਹੜਾ ਇੱਥੇ ਪਹੁੰਚੇ, ਜਿਹੜੇ ਨੇ ਜੋ ਵੀ ਦੇਖੋ ਯੂਥ ਅੱਜ ਕੱਲ੍ਹ ਬਹੁਤ ਉਹਨਾਂ ਨੂੰ ਇੱਕ ਮਤਲਬ ਹੈਗਾ ਉਹਨਾਂ ਦੇ ਵਿੱਚ, ਯੂਥ ਦੇ ਵਿੱਚ ਜੇ ਉਹਨਾਂ ਨੂੰ ਇੱਕ ਸਹੀ ਗਾਈਡੈਂਸ ਦਿੱਤੀ ਜਾਵੇ ਤਾਂ ਇਹ ਉਪਰਾਲਾ ਜਿਹੜਾ ਮੈਨੂੰ ਲੱਗਦਾ ਇਦੋਂ ਜ਼ਿਆਦਾ ਪ੍ਰੋਤਸਾਹਨ ਤੁਹਾਨੂੰ ਕੋਈ ਨਹੀਂ ਕਰ ਸਕਦਾ, ਇਦੋਂ ਜ਼ਿਆਦਾ ਹੌਸਲਾ ਅਫਜ਼ਾਈ ਤੁਹਾਡੀ ਕਿਤੇ ਨਹੀਂ ਹੋਊਗੀ। ਤਾਂ ਜਿਨ੍ਹਾਂ ਕੋਲ ਵੀ ਆਪਣੇ ਪਿਆਰ ਨਾਲ ਪਾਲੇ ਹੋਏ ਪਸ਼ੂ ਪੰਛੀ ਨੇ, ਪਲੀਜ਼ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰਿਓ। ਬਾਕੀ ਇਹ ਵੀ ਹੈ ਜੇ ਤੁਸੀਂ ਮਤਲਬ ਤੁਹਾਡੇ ਕੋਲੇ ਕੋਈ ਜਾਨਵਰ ਨਹੀਂ ਵੀ ਹੈਗਾ, ਇੱਥੇ ਲਿਆਉਣ ਵਾਸਤੇ, ਤਾਂ ਤੁਸੀਂ ਮੇਲਾ ਦੇਖਣ ਲਈ ਵੀ ਆ ਸਕਦੇ ਹੋ। ਇੱਥੇ ਮੇਲਾ ਦੇਖਣ ਦੀ ਕੋਈ ਫੀਸ ਨਹੀਂ, ਤਾਂ ਮੇਲੇ ਨੂੰ ਦੇਖੋ ਤਾਂ ਕਿ ਅਗਲੀ ਵਾਰ ਤੁਸੀਂ ਹੋਰ ਤਿਆਰੀ ਨਾਲ ਆ ਸਕੋ। ਤੁਹਾਡੇ 'ਚ ਹੋ ਸਕਦਾ ਇੱਥੋਂ ਦੇਖ ਕੇ ਤੁਹਾਡਾ ਇੰਨਾ ਮਨ ਖੁਸ਼ ਹੋ ਜੇ ਕਿ ਇੱਧਰਲੇ ਪਾਸੇ ਤੁਹਾਡਾ ਸ਼ੌਂਕ ਜਾਗ ਜੇ ਤੇ ਅਗਲੀ ਵਾਰ ਤੁਸੀਂ ਵੀ ਆਪਣੇ ਕਿਸੇ ਪਸ਼ੂ ਨੂੰ ਪ੍ਰਪੇਅਰ ਕਰਕੇ ਲੈ ਕੇ ਆਓ। ਸੋ ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਲਈ।
ਹਾਂ ਬਾਈ, ਬਾਕੀ ਇਹਦੇ 'ਚ ਇਹ ਆ ਵੀ ਇਹ ਸਾਰਿਆਂ ਦਾ ਸਾਂਝਾ ਮੇਲਾ ਹੈ।
ਬਿਲਕੁਲ।
ਸਾਡੇ ਵੱਲੋਂ ਇਹ ਹੈ ਵੀ ਜੇ ਕੋਈ ਸਾਨੂੰ ਆ ਕੇ ਨਾ ਅੱਗੇ ਵਾਸਤੇ ਜਾਂ ਇਸ ਮੇਲੇ ਵਾਸਤੇ ਸੁਝਾਅ ਦੇਣਾ ਚਾਹਵੇ, ਉਹਦਾ ਵੀ welcome ਹੈ।
ਜੀ ਜੀ
ਵੀ ਜੇ ਇਹਦੇ 'ਚ ਆਪਾਂ ਹੋਰ ਕੋਈ ਵਧੀਆ ਕਰ ਸਕਦੇ ਹਾਂ ਤਾਂ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਪਰਫੈਕਟ ਹਾਂ, ਵੀ ਆਪਾਂ ਹੋਰ ਵੀ ਇਹਦੇ 'ਚ ਸੁਧਾਰ ਕਰੀਏ, ਵੀ ਸਾਰਾ ਇਲਾਕੇ ਦਾ ਮੇਲਾ ਤੇ ਸਾਰੇ ਜਣੇ ਮਤਲਬ ਸਾਨੂੰ ਸੁਝਾਅ ਵੀ ਦਿਓ ਤੇ ਸਾਡੇ ਨਾਲ ਆ ਕੇ ਖੜੋ ਵੀ।
ਜੀ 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 ਜੀ
ਤੇ ਜਿਵੇਂ ਹੁਣ ਸਰਦਾਰ ਬਲਬੀਰ ਸਿੰਘ ਹੁਣੀ ਆਏ ਆ ਤੇ ਹੋਰ ਵੀ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਵੀ ਆਉਂਦੇ ਆ।
ਜੀ ਜੀ ਅੱਛਾ ਜੀ
ਇੱਕ ਇਹ ਸਾਂਝਾ ਮੇਲਾ ਵੀ ਮਤਲਬ ਇੱਥੇ ਇਹ ਨਹੀਂ ਹੈਗਾ ਵੀ ਕਿਸੇ ਪਾਰਟੀ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ, ਵੀ ਇਹ ਤਾਂ ਇੱਕ ਆਪਣੇ ਨਗਰ ਦਾ, ਇਲਾਕੇ ਦਾ, ਵੀ ਮਾਲਵੇ ਦਾ ਮੇਲਾ ਹੈ, ਵੀ ਸੱਭਿਆਚਾਰ ਮੇਲਾ ਹੈ, ਵੀ ਇੱਕ ਚੀਜ਼ ਨਾਲ ਬੰਨਿਆ ਨਹੀਂ ਹੋਇਆ ਵੀ ਇਕੱਲਾ ਘੋੜਿਆਂ ਦਾ ਨਹੀਂ।
ਜੀ, ਆਮ ਲੋਕਾਂ ਦਾ। ਹਾਂਜੀ ਜੀ
ਕਿਉਂ ਇੱਥੇ ਕਵਿਸ਼ਰੀ ਵੀ ਹੋ ਰਹੀ ਆ ਤੇ ਇੱਥੇ ਦੂਜਾ ਪਸ਼ੂ ਧਨ ਆ ਜਿਹੜਾ ਤੋਤਿਆਂ ਤੋਂ ਲੈ ਕੇ ਘੁੱਗੀਆਂ ਗਟਾਰਾਂ ਤੋਂ ਲੈ ਕੇ ਵੀ ਮਤਲਬ ਕੁੱਤਿਆਂ ਤੋਂ ਲੈ ਕੇ ਵੀ ਹਰ ਤਰ੍ਹਾਂ ਦਾ ਪਸ਼ੂ ਧਨ ਲਿਆ ਸਕਦਾ। ਜਿਹੜਾ ਅਸੀਂ ਕੰਪੀਟੀਸ਼ਨ ਕੱਲ੍ਹ ਨੂੰ ਕਰਵਾ ਰਹੇ ਹਾਂ, ਉਹਦੇ 'ਚ ਕੋਈ ਵੀ ਪਸ਼ੂ ਧਨ ਹੈ ਵੀ ਚਾਹੇ ਕਿਸੇ ਨੇ ਮੁਰਗਾ ਰੱਖਿਆ, ਉਹ ਵੀ ਲਿਆ ਕੇ ਆਪਦਾ ਉੱਥੇ ਦਿਖਾ ਸਕਦਾ ਲੋਕਾਂ ਨੂੰ ਵੀ ਮੈਂ ਇਸ ਬਰੀਡ 'ਚ ਆਹ ਸੁਧਾਰ ਕੀਤਾ ਤੇ ਅਸੀਂ ਉਹਦਾ ਵੀ ਮਾਣ ਸਨਮਾਨ ਕਰਾਂਗੇ ਜੀ।
ਜੀ ਜੀ ਸੋ ਜਿਵੇਂ ਕਿ ਤੁਹਾਨੂੰ ਦੱਸਿਆ ਜੀ, ਇਹ ਆਪਣਾ ਮੇਲਾ ਹੈ, ਆਪਣਾ ਸਾਂਝਾ ਮੇਲਾ ਹੈ ਤੇ ਇਸ ਮੇਲੇ ਦੀ ਰੌਣਕ ਵਧਾਓ ਆ ਕੇ। ਜੇ ਤੁਸੀਂ ਸੁਝਾਅ ਦੇਣੇ ਆ ਕਿ ਆਪਾਂ ਹੋਰ ਕਿੰਨਾ ਬਿਹਤਰ ਇਹਨੂੰ ਬਣਾ ਸਕਦੇ ਆ, ਤਾਂ ਯੂਥ ਦਾ ਜਾਂ ਕਿਸੇ ਵੀ ਐਕਸਪੀਰੀਅੰਸ ਬੰਦੇ ਦਾ ਸੁਝਾਅ ਵੀ ਇਹਨਾਂ ਨੂੰ ਮੰਨਿਆ ਜਾਊਗਾ। ਇਹ ਕਹਿੰਦੇ ਨੇ ਵੀ ਆਪਾਂ ਪਰਫੈਕਟ ਕੋਈ ਨਹੀਂ ਹੁੰਦਾ ਹਨਾ, ਆਪਣੇ ਕਿਸੇ ਵੀ ਖਿੱਤੇ 'ਚ ਕੋਈ ਬੰਦਾ ਪਰਫੈਕਟ ਨਹੀਂ ਹੁੰਦਾ। ਸੋ ਤੁਹਾਡੇ ਸੁਝਾਅ ਵੀ ਲੈਤੇ ਜਾਣਗੇ ਤੇ ਇਸ ਮੇਲੇ ਦੀ ਰੌਣਕ ਵਧਾਓ, ਵੱਧ ਤੋਂ ਵੱਧ ਵੀਰ ਇੱਥੇ ਸ਼ਿਰਕਤ ਕਰੋ, ਭੈਣਾਂ ਸ਼ਿਰਕਤ ਕਰੋ ਇੱਥੇ। ਤੇ ਸੋ thank you, ਬਹੁਤ ਬਹੁਤ ਧੰਨਵਾਦ।
ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਓਕੇ ਜੀ। ਇਹ ਕਾਹਦੀਆਂ ਪਿੰਨੀਆਂ ਨੇ ਵੀਰੇ?
ਇਹ ਨਾਰੀਅਲ ਦੀਆਂ ਨੇ ਜੀ।
ਹਾਂਜੀ।
ਇਹ ਇਹ ਅਲਸੀ ਦੀਆਂ, ਇਹ ਨਾਰੀਅਲ ਦੀਆਂ ਜੀ, ਇਹ ਤਿਲਾਂ ਦੀਆਂ, ਇਹ ਗੁੜ ਵਾਲੇ ਚਣੇ ਨੇ, ਇਹ ਗਜਰੇਲਾ ਗੁੜ ਵਾਲਾ ਜੀ, ਇਹ ਮੂੰਗਫਲੀ ਵਾਲੀ ਟਿੱਕੀ ਆ ਜੀ।
ਓਕੇ ਜੀ। ਓਕੇ, ਤੇ ਇਹ ਕੀ ਚੀਜ਼ ਹੈ?
ਇਹ ਆਮਲੇ ਦਾ ਪਾਊਡਰ ਆ ਜੀ, ਆਮਲਾ ਕੈਂਡੀ।
ਓਕੇ
ਆਹ ਮੈਡੀਕੇਟਡ ਗੁੜ ਆ ਗਿਆ ਜੀ।
ਜੀ, ਇਹਦੇ ਵਿੱਚ ਕੀ ਕੀ ਪਾਇਆ ਹੋਇਆ?
ਇਹਦੇ ਵਿੱਚ ਇਹਦੇ ਵਿੱਚ ਦਾਲਚੀਨੀ, ਹਲਦੀ, ਸੁੰਢ ਜੀ, ਚਾਰੇ ਜਵੈਨਾਂ, ਵੱਡੀ ਇਲਾਇਚੀ, ਛੋਟੀ ਇਲਾਇਚੀ ਦਾ ਦਾਣਾ, ਸੌਂਫ, ਕਾਲੀਆਂ ਮਿਰਚਾਂ, ਮਗਾਂ।
ਅੱਛਾ ਜੀ, ਇਹ ਸਾਰਾ ਕੁਝ ਇਹਦੇ ਵਿੱਚ ਮਿਕਸ ਕੀਤਾ।
ਇਹਦੇ ਹਾਂਜੀ ਹਾਂਜੀ। ਆਹ ਸੌਂਫ ਜਵੈਣ ਵਾਲਾ ਆ ਗਿਆ ਜੀ।
ਓਕੇ
ਆਹ ਸਿੰਪਲ ਗੁੜ ਆ ਗਿਆ ਜੀ।
ਓਕੇ ਜੀ।
ਇੱਧਰ ਆ ਦੇਸੀ ਸ਼ੱਕਰ ਆ ਜੀ, ਇਹ ਹਲਦੀ ਵਾਲੀ ਸ਼ੱਕਰ ਆ ਜੀ, ਦੁੱਧ 'ਚ ਪਾ ਕੇ ਪੀਣ ਵਾਸਤੇ।
ਅੱਛਾ ਜੀ, ਤੇ ਇਹਦੇ ਵਿੱਚ ਸਿਰਕਾ।
ਇਹ ਸਿਰਕਾ ਜੀ।
ਤੇ ਹੋਰ ਤੁਹਾਡੇ ਕੋਲ ਕੋਈ ਤੇਲ ਵਗੈਰਾ ਤਾਂ ਹੋਣਾ ਨਹੀਂ?
ਨਹੀਂ ਜੀ।
ਓਕੇ ਜੀ। ਤਾਂ ਜਿੰਨੀਆਂ ਆਈਟਮਾਂ ਤੁਹਾਨੂੰ ਵੀਰੇ ਨੇ ਦਿਖਾਈਆਂ ਨੇ, ਇਹ ਸਭ ਹੋਮ, ਮਤਲਬ ਇਹਨਾਂ ਦੀ ਆਪ ਦੀ ਦੇਖ ਰੇਖ ਦੇ ਵਿੱਚ ਬਣਿਆ ਹੋਇਆ ਸਮਾਨ ਆ, ਜਿਵੇਂ ਕਿ ਆਪਾਂ ਕਹਿ ਦਈਏ ਕਿ ਬਿਨਾਂ ਕਿਸੇ ਮਿਲਾਵਟ ਤੋਂ। ਤੇ ਤੁਸੀਂ ਬੱਬਨਪੁਰ ਤੋਂ ਨਾ?
ਹਾਂਜੀ, ਸੰਗਰੂਰ 'ਚ ਜੀ।
ਇਹ ਕਿਹੜੀ ਡਿਸਟ੍ਰਿਕਟ 'ਚ ਪੈਂਦਾ? ਇਹ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਜੀ ਬੱਬਨਪੁਰ, ਇਹ ਵੀਰਾ ਉੱਥੋਂ ਆ। ਤੇ ਜਿੰਨਾ ਸਮਾਨ ਆਪਾਂ ਤੁਹਾਨੂੰ ਵਿਖਾਇਆ, ਜਿਹੜੇ ਵੀ ਵੀਰ ਭਰਾ ਮੇਲੇ ਦੇ ਵਿੱਚ ਸ਼ਿਰਕਤ ਕਰਨਗੇ, ਘੋੜੀਆਂ ਦਾ ਮੇਲਾ ਤਲਵੰਡੀ ਸਾਬੋ, ਤਾਂ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰਿਓ। ਜਮਾਂ ਜਦੋਂ ਆਪਾਂ ਐਂਟਰ ਹੁੰਨੇ ਆ ਨਾ, ਇੱਧਰ ਖੱਬੇ ਹੱਥ ਕਾਰਨਰ ਤੇ ਇਹਨਾਂ ਨੇ ਆਪਣੀ ਇਹ ਸਟਾਲ ਲਾਈ ਹੋਈ ਆ। ਬਹੁਤ ਵਧੀਆ ਸਮਾਨ ਆ ਇਹਨਾਂ ਕੋਲੇ ਤੇ ਘਰ ਦਾ ਬਣਿਆ, ਤੇ ਇੱਕ ਵਾਰ ਆਪਣੇ ਬੱਚਿਆਂ ਦੀ ਸਿਹਤ ਨੂੰ ਮੱਦੇਨਜ਼ਰ ਰੱਖ ਕੇ ਇਹਨਾਂ ਤੋਂ ਗੁੜ ਸ਼ੱਕਰ, ਹਾਂਜੀ, ਇਹਨਾਂ ਤੋਂ ਗੁੜ ਸ਼ੱਕਰ ਜ਼ਰੂਰ ਖਰੀਦਿਓ।
ਚਾਚੇ ਭਤੀਜੇ ਦਾ ਘਲਾੜ।
ਤੇ ਚਾਚੇ ਭਤੀਜੇ ਦੀ ਕੁਲਾੜੀ ਦਾ ਗੁੜ ਆ ਵੇਖੋ ਲਿਖਿਆ ਹੋਇਆ ਇਹਨਾਂ ਦਾ, ਇਹ ਵਾਲਾ ਕਾਰਡ ਹੈ ਜੀ। ਰੇਟ ਬਾਹਲਾ ਇਹਨਾਂ ਦਾ ਚੁਰਚੁਰਿਆਂ ਦਾ। ਸੋ ਇੱਥੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਜੀ। ਤੇ ਬਾਕੀ ਕੋਈ ਗੱਲ ਨਹੀਂ, ਮੈਂ ਵੀ ਦਿੰਨੀ ਆ ਰਿਵਿਊ, ਆਪਾਂ ਇਹਨਾਂ ਤੋਂ ਖਰੀਦਦੇ ਆ ਗੁੜ ਵੀ ਕਿਵੇਂ ਦਾ ਹੈ। ਤੇ ਬਾਕੀ ਇਹ ਜਿਹੜੀਆਂ ਹੋਮਮੇਡ ਚੀਜ਼ਾਂ ਹੁੰਦੀਆਂ ਨੇ, ਤੁਹਾਨੂੰ ਪਤਾ ਹੈ ਆਪਣੇ ਬੱਚਿਆਂ ਦੀ ਸਿਹਤ ਦੇ ਮੱਦੇਨਜ਼ਰ ਹਨਾ, ਅੱਜ ਕੱਲ ਵੈਸੇ ਹੀ ਬਹੁਤ ਬਿਮਾਰੀਆਂ ਨੇ, ਤਾਂ ਜਿਹੜੀਆਂ ਬਿਮਾਰੀਆਂ ਤੋਂ ਆਪਾਂ ਆਪਦੀ ਰੱਖਿਆ ਕਰ ਸਕਦੇ ਆ ਉਹਨਾਂ ਕੁ ਕੁਛ ਤਾਂ ਆਪਾਂ ਕਰੀਏ। ਸੋ ਇੱਥੇ ਜ਼ਰੂਰ ਆਇਓ ਇੱਕ ਵਾਰ, ਜੋ ਵੀ ਮੇਲੇ ਦੇ ਵਿੱਚ ਆਊਗਾ।
ਹੈ।
ਹਾਂਜੀ, ਘੋੜਿਆਂ ਤੋਂ ਇਲਾਵਾ ਇੱਥੇ ਪੈਟ ਡੌਗ ਨੇ ਜਿਹੜੇ ਤੁਹਾਡੇ ਹਨਾ, ਬਹੁਤ ਸੋਹਣੇ ਜਾਨਵਰ ਨੇ।
ਉਹ ਵਾਲਾ ਉਹ ਐ ਜੇ ਹੁੰਦਾ ਜਿਹੜਾ ਇਹ ਹੁੰਦਾ ਪਿਓਰ ਜਰਮਨ ਇਹ ਤਾਂ ਸ਼ਾਂਤ ਸ਼ਾਂਤ।
ਇਹ ਜਰਮਨ ਸ਼ੈਫਰਡ ਤੇ ਪਮੇਰੀਅਨ ਨਸਲ ਦੇ ਕੁੱਤੇ ਵੀ ਇੱਥੇ ਆਏ ਹੋਏ ਨੇ। ਤੁਸੀਂ ਕੁੱਕੜਾਂ ਤੋਂ ਲੈ, ਤੋਤਿਆਂ ਤੋਂ ਲਾ, ਹਰ ਤਰ੍ਹਾਂ ਦਾ ਜਾਨਵਰ, ਪੰਛੀ, ਪਸ਼ੂ ਤੁਸੀਂ ਇੱਥੇ ਲਿਆ ਸਕਦੇ ਹੋ। ਤੇ ਇਹ ਬਾਈ ਆ ਝੰਡਾ, ਜਿਨ੍ਹਾਂ ਦੀ ਇੱਥੇ ਜੂਸ ਦੀ ਸ਼ਾਪ ਹੈ। ਤੁਸੀਂ ਮੇਲੇ 'ਚ ਵਿਜ਼ਿਟ ਕਰੋਗੇ ਤਾਂ ਇੱਥੋਂ ਤਾਜ਼ੇ ਫਲਾਂ ਦਾ ਜੂਸ ਜ਼ਰੂਰ ਪੀਓ। ਇਹ ਤਲਵੰਡੀ ਸਾਬੋ ਤੋਂ ਆ, ਵੀਰ ਬਹੁਤ ਮਿਹਨਤੀ ਨੇ, ਜ਼ਰੂਰ ਆਇਓ ਇਹਨਾਂ ਕੋਲ।